ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੇ ਸਵਾਗਤ ਹੈ ਜੀ ਤੁਹਾਡਾ ਅੱਜ ਇੱਕ ਨਵੀਂ ਵੀਡੀਓ ਵਿੱਚ।
ਉਮੀਦ ਹੈ ਕਿ ਤੁਸੀਂ ਸਾਰੇ ਤੰਦਰੁਸਤ ਅਤੇ ਠੀਕ ਠਾਕ ਹੋਵੋਗੇ।
ਤੇ ਹੁਣ ਜੀ ਬੱਚਿਆਂ ਦੀਆਂ ਛੁੱਟੀਆਂ ਸੀਗੀਆਂ ਦੋ ਤਿੰਨ ਦਿਨ, ਤੇ ਅਸੀਂ ਸੋਚਿਆ ਕਿਉਂ ਨਾ ਕਿ ਦੂਰ ਨੇੜੇ ਘੁੰਮ ਫਿਰ ਆਈਏ ਤੇ ਛੁੱਟੀਆਂ ਦਾ ਫਾਇਦਾ ਚੱਕ ਲਈਏ। ਇਹਨਾਂ ਛੁੱਟੀਆਂ ਦੇ ਵਿੱਚ ਅਸੀਂ ਪਹਿਲਾਂ ਪਲਾਨ ਕੀਤਾ ਚੰਡੀਗੜ੍ਹ ਵਾਲੇ ਪਾਸੇ ਜਾਵਾਂਗੇ ਜੀ, ਤੇ ਪਹਿਲਾਂ ਬੱਚਿਆਂ ਨੂੰ Chhatbir ਜੋ ਚਿੜੀਆ ਘਰ ਬਣਿਆ ਹੋਇਆ ਉਹ ਘੁਮਾਵਾਂਗੇ, ਤੇ ਉਸ ਤੋਂ ਬਾਅਦ ਜਿਹੜੇ ਆਸੇ-ਪਾਸੇ ਇਲਾਕੇ ਹੈਗੇ ਉਹ ਵੀ ਘੁੰਮ ਕੇ ਆਵਾਂਗੇ ਅਸੀਂ। ਤੇ ਅਸੀਂ ਸੁਬਾਹ ਚੱਲ ਪਏ ਸੀ ਬਠਿੰਡੇ ਤੋਂ, ਤੇ ਅਸੀਂ ਹੁਣ ਪਟਿਆਲੇ ਦੇ ਨੇੜੇ ਤੇੜੇ ਜਾਂ ਪਹੁੰਚ ਗਏ ਹਾਂ। ਤੇ ਇੱਥੇ ਇੱਕ ਪੈਟਰੋਲ ਪੰਪ 'ਤੇ ਰੁਕੇ ਸੀਗੇ, ਥੋੜ੍ਹਾ ਜਿਹਾ ਰੈਸਟ ਕੀਤੀ ਹੈ ਤੇ ਤੇਲ ਵਗੈਰਾ ਪਵਾਇਆ ਗੱਡੀ 'ਚ। ਤੇ ਹੁਣ ਇਸ ਤੋਂ ਬਾਅਦ ਆਪਣਾ ਸਫ਼ਰ ਕੰਟੀਨਿਊ ਕਰਾਂਗੇ ਤੇ ਤੁਹਾਨੂੰ ਸਿੱਧਾ ਮਿਲਦੇ ਹਾਂ ਹੁਣ ਛੱਤਬੀੜ ਚਿੜੀਆ ਘਰ।
ਜੁੜੇ ਰਹੋ ਸਾਡੀ ਵੀਡੀਓ ਦੇ ਨਾਲ।
ਰਸਤੇ 'ਚ ਸਾਨੂੰ ਲੱਗ ਗਈ ਜੀ ਭੁੱਖ, ਤੇ ਭੁੱਖ ਤਾਂ ਨਹੀਂ ਲੱਗੀ, ਕੁਛ ਠੰਡਾ ਪੀਣ ਦਾ ਜੀਅ ਕਰਦਾ ਸੀਗਾ, ਤੇ ਵੇਰਕਾ ਦਾ ਬੂਥ ਮਿਲ ਗਿਆ ਸੀ ਸਾਨੂੰ, ਤੇ ਉੱਥੋਂ ਆ ਪੀਓ ਲੈ ਲਿਆ ਅਸੀਂ। ਹਰਮਨ ਨੇ ਆਈਸਕ੍ਰੀਮ ਲੈ ਲਈ, ਕਹਿੰਦਾ ਮੈਂ ਤਾਂ ਆਈਸਕ੍ਰੀਮ ਖਾਣੀ ਹੈ, ਚੋਕੋਬਾਰ ਲੈ ਲਈ ਇਹਨੇ, ਤੇ ਹੁਣ ਇਹ ਖਾਈ ਜਾਂਦਾ। ਤੇ ਖਾ ਪੀ ਕੇ ਆ ਪੀ ਕੇ ਪੀਓ ਅਸੀਂ ਵੱਧਦੇ ਹਾਂ ਆਪਣੀ ਮੰਜ਼ਿਲ ਵੱਲ।
ਪੀ ਲਿਆ।
ਤੇ ਲਓ ਜੀ, ਘੱਟੋ ਘੱਟ ਤਿੰਨ ਸਾਢੇ ਤਿੰਨ ਘੰਟੇ ਦਾ ਸਫ਼ਰ ਤੈਅ ਕਰਕੇ ਅਸੀਂ ਛੱਤਬੀੜ ਚਿੜੀਆ ਘਰ ਪਹੁੰਚ ਗਏ ਹਾਂ। ਤੇ ਗੱਡੀ ਅਸੀਂ ਇੱਥੇ ਪਾਰਕਿੰਗ 'ਚ ਲਾਤੀ ਆਪਦੀ, ਤੇ ਇਹਨਾਂ ਨੇ ਵੀਹ ਰੁਪਏ ਲਏ ਆ ਪਾਰਕਿੰਗ ਦੇ। ਤੇ ਹੁਣ ਅੱਗੇ ਜਾ ਕੇ ਆਪਾਂ ਐਂਟਰੀ ਕਰਵਾਉਣੇ ਆ, ਨਾਲੇ ਦੇਖਦੇ ਹਾਂ ਟਿਕਟ ਵਗੈਰਾ ਕਿੰਨੇ ਦੀ ਹੈ, ਕੀ ਹਿਸਾਬ ਕਿਤਾਬ ਹੈ। ਹਰਮਨ ਖੁਸ਼ ਹੋ? ਇਹ ਸੌਂ ਗਿਆ ਸੀਗਾ ਤੇ ਹੁਣ ਉੱਠਿਆ ਇਹ।
ਇਹ ਹੁਣ ਥੋੜਾ ਸੁਸਤ ਹੋ ਗਿਆ ਹੁਣ ਬੱਚਾ ਸਾਡਾ।
ਤੇ ਗੱਡੀਆਂ ਦੇਖ ਕੇ ਯਾਰ ਲੱਗਦਾ ਕਾਫੀ ਰਸ਼ ਆ ਯਾਰ, ਤੇ ਕਾਫੀ ਰੌਣਕ ਲੱਗੀ ਹੋਈ ਹੈ ਚਿੜੀਆ ਘਰ 'ਚ, ਤੇ ਕਾਰਨ ਇਹੀ ਹੈ ਮੇਰੇ ਖਿਆਲ 'ਚ ਤੇ ਈਦ ਦੀ ਛੁੱਟੀ ਅੱਜ। ਤੇ ਸਾਹਮਣੇ ਇੱਧਰ ਟਿਕਟ ਵਗੈਰਾ ਮਿਲਦੀਆਂ ਨੇ, ਤੇ ਆਪਾਂ ਦੇਖਦੇ ਹਾਂ ਕੀ ਹਿਸਾਬ ਕਿਤਾਬ ਹੈ। ਟਿਕਟ ਪ੍ਰਾਈਸ ਵੱਡਿਆਂ ਲਈ ਸੌ ਰੁਪਈਆ ਤੇ ਬੱਚਿਆਂ ਲਈ ਪੰਜਾਹ ਰੁਪਏ। ਲਓ ਜੀ, ਟਿਕਟਾਂ ਲੈ ਲਈਆਂ ਅਸੀਂ, ਸਾਡਾ ਤਿੰਨ ਸੌ ਰੁਪਈਆ ਲੱਗ ਗਿਆ ਟਿਕਟਾਂ 'ਤੇ। ਤੇ ਸਾਹਮਣੇ ਆ ਗਈ ਜੀ ਮੇਨ ਐਂਟਰੀ। ਤੇ ਇਸ ਚਿੜੀਆ ਘਰ ਦਾ ਪੂਰਾ ਨਾਮ ਹੈਗਾ ਜੀ ਮਹਿੰਦਰ ਚੌਧਰੀ ਜ਼ੂਲੋਜੀਕਲ ਪਾਰਕ। ਤੇ ਆਪਾਂ ਕਰਦੇ ਹਾਂ ਐਂਟਰੀ ਇੱਧਰ ਦੀ ਆ ਕੇ। ਇਹ ਆ ਗਈ ਜੀ ਐਂਟਰੀ।
ਤੇ ਸਾਰਾ ਚਿੜੀਆ ਘਰ ਘੁੰਮਾਂਗੇ ਤੇ ਨਾਲੇ ਤੁਹਾਨੂੰ ਵੀ ਘੁਮਾਵਾਂਗੇ ਕੀ ਕੁਛ ਇੱਥੇ ਦੇਖਣ ਵਾਲੀ ਚੀਜ਼ਾਂ। ਤੇ ਐਂਟਰੀ ਕਰਕੇ ਇੱਧਰਲੇ ਪਾਸੇ ਬਣਿਆ ਹੋਇਆ ਆਈ ਲਵ chhatbir zoo, ਫੋਟੋ ਵਗੈਰਾ ਖਿੱਚਣ ਲਈ। ਤੇ ਇੱਧਰਲੇ ਪਾਸੇ ਜੋ zoo ਬਣਿਆ ਹੋਇਆ, ਸਾਰਾ ਨਕਸ਼ਾ ਬਣਿਆ ਹੋਇਆ ਇਹਦਾ ਡਿਟੇਲ 'ਚ ਇੱਧਰ ਲਿਖਿਆ ਹੋਇਆ ਵੀ ਕੀ ਕੁਛ ਹੈ ਤੇ ਉੱਤੇ ਨੰਬਰਿੰਗ ਕੀਤੀ ਹੋਈ ਹੈ। ਤੇ ਇਹਦੇ ਥੱਲੜੇ ਪਾਸੇ ਸਾਰਾ ਮੈਪ ਬਣਿਆ ਹੋਇਆ। ਇੱਧਰਲੇ ਪਾਸੇ ਚਿੜੀਆ ਘਰ ਘੁਮਾਉਣ ਲਈ ਗੱਡੀਆਂ ਰੈਂਟ 'ਤੇ ਮਿਲ ਜਾਂਦੀਆਂ ਜੀ। ਜੇਕਰ ਤੁਸੀਂ ਪਰਸਨਲ ਗੱਡੀ ਲੈਣੀ ਹੈ ਤਾਂ ਉਹਦਾ ਪੰਦਰਾਂ ਸੌ ਰੁਪਈਆ ਰੈਂਟ ਹੈ ਤੇ ਦੋ ਘੰਟੇ ਗੱਡੀ ਤੁਹਾਡੇ ਨਾਲ ਰਹੇਗੀ। ਜੇ ਤੁਸੀਂ ਸ਼ੇਅਰਿੰਗ ਦੇ ਵਿੱਚ ਲੈਣੀ ਹੈ ਤਾਂ ਸੱਠ ਰੁਪਏ ਪਰ ਪਰਸਨ ਰੇਟ ਹੈ ਤੇ ਚਾਰ ਪੰਜ ਕਿਲੋਮੀਟਰ ਦਾ ਰਾਊਂਡ ਹੈ ਜੀ ਇਹਦਾ। ਅਸੀਂ ਇਲੈਕਟ੍ਰਿਕ ਗੱਡੀ 'ਤੇ ਘੁੰਮਣ ਲਈ ਇੱਥੋਂ ਟਿਕਟਾਂ ਲੈ ਲਈਆਂ ਜੀ ਤੇ ਸੱਠ ਰੁਪਈਆ, ਹਾਂ ਸੱਠ ਰੁਪਏ ਪਰ ਪਰਸਨ ਦੇ ਹਿਸਾਬ ਨਾਲ ਤੇ ਟਿਕਟਾਂ ਲਈਆਂ।
ਤੇ ਆ ਸਾਨੂੰ ਬੈਂਡ ਦਿੱਤੇ ਆ ਲਾ ਕੇ।
ਤੇ ਗੁੱਟਾਂ ਦੇ ਨੇ ਬੈਂਡ ਬੰਨ੍ਹਤੇ ਆ ਤੇ ਸਾਰਿਆਂ ਦੇ ਬੰਨ੍ਹਤੇ ਬੈਂਡ। ਜਿਹੜੇ ਆਹ ਇਲੈਕਟ੍ਰਿਕ ਗੱਡੀਆਂ ਜੀ, ਅਸੀਂ ਇਹਨਾਂ 'ਤੇ ਬਹਿ ਕੇ ਤੇ ਸਾਰਾ ਮੇਲਾ ਘੁੰਮਾਂਗੇ, ਸਾਰਾ ਚਿੜੀਆ ਘਰ ਘੁੰਮਾਂਗੇ। ਤੇ ਅਸੀਂ ਬੈਠ ਗਏ ਰਿਕਸ਼ੇ 'ਤੇ zoo ਦਾ ਝੂਟਾ ਲੈਣ ਲਈ।
ਅਸੀਂ ਕਿਹਾ ਰਿਕਸ਼ੇ ਤੇ ਬੈਠ ਕੇ ਜਲਦੀ ਦੇਖਿਆ ਵੀ ਟਾਈਮ ਘੱਟ ਹੈ ਸਾਡੇ ਕੋਲੇ।
ਰਿਕਸ਼ਾ ਬੜਾ ਤੇਜ਼ ਹੈ।
ਬਿਲਕੁਲ ਜੀ। ਤੇ ਬਾਈ ਕਿੰਨੇ ਵਜੇ ਤੱਕ ਹੁੰਦਾ?
ਮੇਰੇ ਰਿਕਸ਼ਾ ਬੜਾ ਤੇਜ਼ ਹੈ।
ਕਿੰਨੇ ਵਜੇ ਤੱਕ ਹੁੰਦਾ ਬਾਈ? ਠੀਕ ਹੈ।
ਤੇ ਐਂਟਰੀ ਬੰਦ ਹੁੰਦੀ ਹੈ ਕਿ ਜਮਾਂ ਹੀ ਬੰਦ ਕਰ ਦਿੰਦੇ ਆ?
ਪਾਪਾ, ਰਿਕਸ਼ਾ ਬੜਾ ਤੇਜ਼ ਹੈ।
ਠੀਕ।
ਅਸਲ 'ਚ ਇਹ ਛੱਤ ਪਿੰਡ ਦਾ ਨਾਮ ਹੈ ਜੀ ਤੇ ਬੀੜ ਦਾ ਮਤਲਬ ਹੁੰਦਾ ਜੰਗਲ, ਤੇ ਪਿੰਡ ਦੇ ਲਾਗੇ ਜੰਗਲ ਹੋਣਾ ਤੇ ਉਸ ਦਾ ਨਾਂ ਰੱਖਿਆ ਹੋਇਆ ਛੱਤਬੀੜ ਚਿੜੀਆ ਘਰ। ਤੇ ਵਧੀਆ ਮਾਹੌਲ ਬਣਿਆ ਹੋਇਆ। ਇੱਥੇ ਕਾਫੀ ਸਟੋਪੇਜ ਬਣੇ ਹੋਏ ਚਿੜੀਆ ਘਰ ਦੇ ਅੰਦਰ ਤੇ ਆਪਾਂ ਕਿਸੇ ਵੀ ਸਟੋਪੇਜ 'ਤੇ ਉਤਰ ਸਕਦੇ ਹਾਂ ਤੇ ਉੱਥੋਂ ਦਾ ਮਾਹੌਲ ਦੇਖ ਕੇ ਨਾ, ਉੱਥੋਂ ਦੇ ਜਾਨਵਰ ਦੇਖ ਕੇ ਤੇ ਦੁਬਾਰਾ ਫਿਰ ਇਹ ਗੱਡੀਆਂ ਚੱਲਦੀਆਂ ਰਹਿੰਦੀਆਂ, ਕਿਸੇ ਵੀ ਗੱਡੀ 'ਤੇ ਬੈਠ ਸਕਦੇ ਹਾਂ। ਤੇ ਬਸ ਨਿਸ਼ਾਨੀ, ਹਾਂ ਬੈਂਡ ਬੰਨੇ ਹੋਣੇ ਚਾਹੀਦੇ ਆ ਤੇ ਇੱਕ ਪੂਰਾ ਰਾਊਂਡ ਲਵਾ ਦਿੰਦੇ ਆ ਜੀ ਇਹ।
ਬਸ ਬੈਂਡ ਬੰਨੇ ਹੋਣੇ ਚਾਹੀਦੇ ਆ।
ਤੇ ਇੱਧਰਲੇ ਪਾਸੇ tiger ਸਫਾਰੀ ਦੇਖਦੇ, ਸਾਨੂੰ ਸਾਨੂੰ ਕੁਛ ਮਿਲਦਾ ਹੈ ਕਿ ਨਹੀਂ ਇੱਥੇ।
ਦੇਖਦੇ ਹਾਂ ਹੁਣ ਅਸੀਂ।
ਇੱਥੇ ਹੈਗਾ ਜੀ ਰਾਇਲ ਬੰਗਾਲ tiger ਤੇ ਸਾਨੂੰ tiger ਦਿਸ ਤਾਂ ਗਿਆ, ਪਰ ਯਾਰ ਉਹ ਲੁੱਕ ਕੇ ਬੈਠਾ ਹੋਇਆ।
ਉਹਨੂੰ ਇੰਨਾ ਨਹੀਂ ਪਤਾ ਲੱਗਦਾ tiger ਨੂੰ ਵੀ ਸਾਰੇ ਦੇਖਣ ਆ ਰਹੇ ਆ, ਉਹ ਲੁੱਕ ਕੇ ਬੈਠਾ, ਸਾਰੇ ਐਂ ਜਾ ਰਹੇ ਆ।
ਹਾਂ ਬਿਲਕੁਲ। ਦਾ ਵੱਡਾ ਸਾਰਾ ਦਰਖਤ ਦੇਖ ਰਹੇ ਹੋ ਨਾ, ਇਹਦੇ ਇਹਦੇ ਨਾਲ ਜਿਹਾ ਬੈਠਾ ਲੁੱਕ ਕੇ।
ਗਰਮੀ ਬਹੁਤ ਜ਼ਿਆਦੀ ਹੈ, ਧੁੱਪ ਹੋਈ ਪਈ ਹੈ, ਫਿਰ ਉਹਨੇ ਛਾਂ ਹੀ ਲੱਭਣੀ ਹੈ।
ਹੂੰ ਬਿਲਕੁਲ।
ਦੇਖੋ ਗਿਆ।
ਤੇ ਆਖਰ ਸਾਨੂੰ tiger ਦਿਸ ਹੀ ਗਿਆ। ਗਰਮੀ ਜ਼ਿਆਦਾ ਹੋਣ ਕਰਕੇ ਛਾਂ 'ਚ ਬੈਠਾ ਹੈ। ਤੇ ਇੱਕ ਹੀ ਹੈ ਨਾ, ਹੋਰ ਤਾਂ ਨਹੀਂ ਦਿਸ ਰਿਹਾ ਕੋਈ ਯਾਰ।
ਲੈ ਉਹ ਭਾਈ ਚੱਲੇ ਹੁਣ।
ਹੂੰ। ਤੇ ਇੱਧਰਲੇ ਪਾਸੇ ਹੈਗਾ ਜੀ ਚਿੱਟਾ tiger, ਉਹ ਸਾਹਮਣੇ ਬੈਠਾ ਹੋਇਆ ਜੀ ਤੇ
ਚੁੱਕਾ ਫਿਰ ਦਿਖਾਵਾਂ ਜਮਾ ਸਿੱਧਾ
ਹਾਂ,
ਹਨਾ।
ਆਰਾਮ ਫਰਮਾ ਰਿਹਾ ਪੂਰਾ।
ਆਰਾਮ ਕਰੀ ਆਂਦਾ ਹੈ ਪੇੜ ਤੇ ਬਹਿ ਕੇ।
ਹੂੰ
ਆਹ ਦੇਖੋ।
ਉਹ ਚੀਲੂ
ਬਾਕੀ ਕਰਨ ਵੀ ਕੀ ਜਾਨਵਰ,
ਹਾਂ
ਕਿੱਦਾਂ ਨੇੜੇ ਹੈ।
ਕਿ ਗਰਮੀ ਜ਼ਿਆਦਾ ਹੈ, ਗਰਮੀ ਦੇ ਵਿੱਚ ਫਿਰ ਜਾਨਵਰਾਂ ਨੇ ਆਰਾਮ ਹੀ ਕਰਨਾ।
ਹਾਂ।
ਜੇ ਮੌਸਮ ਸਹੀ ਹੋਵੇ ਫਿਰ ਤਾਂ ਤੁਰਦੇ ਫਿਰਦੇ ਦਿਸ ਜਾਂਦੇ ਆ।
ਅੱਛਾ।
ਇਹ ਇੱਥੇ ਇਹਨਾਂ ਨੇ ਸਟੇਸ਼ਨ ਬਣਾਏ ਹੋਏ ਆ, ਜਿਵੇਂ ਫੈਰੀ ਸਟੇਸ਼ਨ ਨੰਬਰ ਇੱਕ, ਜੋ ਇਹ e ਰਿਕਸ਼ਾ ਹੈ ਇੱਥੇ ਰੁਕਦਾ, ਇੱਥੋਂ ਹੀ ਚੱਲਦਾ ਇਹ। ਇੱਥੋਂ ਆਪਾਂ ਹੁਣ ਅਗਲੀ ਥਾਂ ਤੇ ਚੱਲਾਂਗੇ। ਨਿੱਕੇ ਨਿੱਕੇ ਬੱਚੇ ਕਿੰਨੇ ਪਿਆਰੇ ਆ। ਇੱਧਰ ਕਹਿੰਦੇ ਦਰਿਆਈ ਘੋੜਾ, ਵੇਖਦੇ ਹਾਂ। ਦਰਿਆਈ ਘੋੜਾ ਪੂਰਾ ਪਾਣੀ ਦੇ ਵਿੱਚ ਡੁੱਬਿਆ ਹੋਇਆ, ਦਰਿਆ 'ਚ ਡੁੱਬਿਆ ਹੋਇਆ ਹੈ।
ਦਰਿਆ 'ਚ ਦਰਿਆ 'ਚ ਡੁੱਬਿਆ ਹੋਇਆ
वाह क्या सीन है।
ਸਾਹ ਲੈਣ ਵਾਸਤੇ ਨੱਕ ਬਾਹਰ ਕੱਢਿਆ ਹੋਇਆ ਤੇ ਬਾਕੀ ਸਾਰਾ ਅੰਦਰ ਡੁੱਬਿਆ ਹੋਇਆ।
ਸਾਲਾ
ਇਹ ਦਰਿਆਈ ਘੋੜੇ ਬਾਰੇ ਇਨਫੋਰਮੇਸ਼ਨ ਦਿੱਤੀ ਹੋਈ ਹੈ ਜੀ ਇੱਥੇ।
ਹਿਲਦਾ ਇਹ ਪਿਆ,
ਤੇ ਆਹ ਆ ਗਿਆ ਜੀ ਬਾਹਰਲੇ ਪਾਸੇ ਨੂੰ ਦਰਿਆਈ ਘੋੜਾ,
ਬਹਿ ਗਿਆ ਫਿਰ।
ਫਿਰ ਬੈਠ ਗਿਆ ਪਾਣੀ 'ਚ। ਅਸਲੀ ਗਰਮੀ ਜ਼ਿਆਦੀ ਹੈ ਤੇ ਪਾਣੀ 'ਚ ਨਜ਼ਾਰੇ ਲੈ ਰਿਹਾ ਹੈ ਪੂਰੇ।
और मैं ये जो मजा है हिंदुस्तान के हर व्यक्ति को देना।
ਹੈਲੋ,
ਹੈਲੋ।
ਪੂਰਾ ਕੋ ਦੋ ਹੈ, ਇੱਕ ਹੋਰ ਨਿਕਲਿਆ ਆ।
ਹਾਂ ਇੱਕ ਤੋਂ ਲਈ ਹੋਰ ਨਿਕਲਿਆ,
ਨਹੀਂ, ਉਹ ਤਾਂ ਡੁਬਕੀ ਮਾਰੀ ਆ ਨਾ।
ਹਾਂ, ਘੁੰਮ ਰਹੇ ਆ ਪੂਰਾ।
ਪਤਾ ਨਹੀਂ ਪਾਣੀ 'ਚ ਹੋਰ ਕਿੰਨੇ ਹੋਣਗੇ। ਫੁੱਲ ਮਸਤੀ ਕਰ ਰਹੇ ਆ ਵਾਟਰ ਪਾਰਕ 'ਚ।
ਹਾਂ, ਹੋਰ
ਦੇਖ ਲਓ ਯਾਰ ਦੁਨੀਆ ਤੇ ਨਾ ਕਿੰਨੀਆਂ ਕਿਸਮਾਂ ਦੀਆਂ ਚੀਜ਼ਾਂ ਨਾ, ਜਿਵੇਂ ਘੋੜਾ ਹੀ ਦੇਖ ਲਓ, ਇੱਕ ਤਾਂ ਘੋੜਾ ਭੱਜਣ ਵਾਲਾ ਘੋੜਾ ਹੁੰਦਾ ਤੇ ਦੂਜਾ ਦਰਿਆਈ ਘੋੜਾ ਹੋ ਗਿਆ, ਤੀਜਾ ਇੱਕ ਅੱਕੀ ਘੋੜਾ ਹੁੰਦਾ।
ਹਾਂ, ਇੱਧਰ ਵੀ।
ਦੇਖਿਆ ਅੱਕੀ ਘੋੜਾ?
ਹਾਂ, ਅੱਕੀ ਘੋੜਾ, ਹਾਂਜੀ ਦੇਖਿਆ ਅੱਕੀ ਘੋੜਾ।
ਇੱਕ ਅੱਕੀ ਘੋੜਾ ਹੁੰਦਾ। ਤਿੰਨ ਘੋੜੇ ਮੇਰੇ ਯਾਦ ਆ ਗਏ, ਤਿੰਨ ਘੋੜੇ ਹੁੰਦੇ ਆ।
कैसा लगा मेरा मजाक?
ਇੱਥੇ ਗਰੀਨਰੀ ਗਰੀਨਰੀ ਆ, ਦਰਖਤ ਬਹੁਤ ਜ਼ਿਆਦਾ ਲੱਗੇ ਹੋਏ ਆ। ਬਾਕੀ ਦਰਖਤ ਹੈਗੇ ਵੀ ਕਾਫੀ ਪੁਰਾਣੇ, ਪੂਰਾ ਜੰਗਲੀ ਏਰੀਆ, ਬਸ ਉਹਨੂੰ ਮੋਡੀਫਾਈ ਕਰਕੇ ਤੇ ਚਿੜੀਆ ਘਰ ਬਣਾਇਆ ਹੋਇਆ। ਉਹ ਇੱਥੋਂ ਦਾ ਮਾਹੌਲ ਬਹੁਤ ਵਧੀਆ ਯਾਰ। ਹਰਮਨ ਵੇਖਣ ਚੱਲਿਆ ਹੁਣ ਐਲੀਫੈਂਟ। ਹਰਮਨ ਕਿੱਥੇ ਆ? ਆਹ ਸੀ ਨਹੀਂ ਉਹ ਸੀ। ਇਹ ਲਿਬੜੇ ਜਿਹੇ ਫਿਰਦੇ ਮਿੱਟੀ ਨਾਲ। ਤਿੰਨ, ਇੱਕ ਦੋ ਤਿੰਨ, ਤਿੰਨ ਹਾਥੀ ਖੜੇ ਹੋਏ ਆ।
ਤਾਂ ਸਾਈਡ ਹੋਏ
ਤੇ ਹਾਂ ਲਿਬੜੇ ਹੋਏ, ਨਹਾਤੇ ਨਹੀਂ ਗਏ ਇਹ।
ਲਿਬੜੇ ਹੋਏ ਉਹ ਵੀ। ਤਾਂ ਤਾਂ
तौबा तौबा तौबा, थारा मूड खराब कर दिया।
ਤੇ ਅਸੀਂ ਆ ਗਏ ਹੁਣ ਭੇੜੀਆ ਦੇਖਣ।
ਕਿਹੜੇ ਬੱਕੇ ਉਹ ਸੇ
ਜਬ ਕਿੱਥੇ ਆ ਭੇੜੀਆ? ਮੈਂ ਜ਼ੂਮ ਕਰਕੇ ਦੇਖਦੇ ਆ।
ਇੱਧਰ ਹੀ ਆ ਰਿਹਾ।
ਉਹ ਸੈਰ ਦੇ ਰਿਹਾ, ਉਹਨੂੰ ਪਤਾ ਕਿ ਸਾਰੇ ਉਹਨੂੰ ਦੇਖਣ ਆ ਰਹੇ।
ਹੈਗਾ ਤਾਂ ਕੁੱਤੇ ਵਰਗਾ ਨਾ ਜਮਾਂ, ਜਿਵੇਂ ਕੁੱਤਾ ਹੁੰਦਾ।
ਉਹਨੂੰ ਉਹਨੂੰ ਪਤਾ ਚੱਲ ਗਿਆ ਕਿ ਸਾਰੇ ਉਹਨੂੰ ਦੇਖਣ ਆ ਰਹੇ ਹੈ, ਤਾਂ ਕਰਕੇ ਉਹ ਸਾਰਿਆਂ ਨੂੰ ਦਿਖਾ ਰਿਹਾ ਕਿ ਮੈਂ ਇੱਥੇ ਹੈਗਾ।
ਤੇ ਇੱਧਰ ਉੱਧਰ ਭੱਜਿਆ ਫਿਰਦਾ। ਵੈਸੇ ਸਾਹਮਣੇ ਇਹਨਾਂ ਦਾ ਘੁਰਨਾ ਬਣਿਆ ਹੋਇਆ, ਇਹ ਘੁਰਨੇ ਦੇ ਵਿੱਚ ਹੋਣਗੇ। ਤੇ ਇੱਕ ਹੀ ਇਹ ਜਿਹੜਾ ਬਾਹਰ ਤੁਰਿਆ ਫਿਰਦਾ, ਇੱਧਰ ਉੱਧਰ ਗੇੜੇ ਕੱਢੀ ਜਾਂਦਾ। ਤੇ ਉਹਨਾਂ ਨੇ ਬਹੁਤ ਗਾਰਡ ਰੱਖਿਆ ਹੋਣਾ।
ਨਹੀਂ, ਇਹ ਪੀਲਾ।
ਇੱਧਰਲੇ ਪਾਸੇ ਹੈ ਜੀ ਜੰਗਲੀ ਕੁੱਤੇ, ਬਸ ਜਿਵੇਂ ਦੇ ਭੇੜੀਏ ਸੀ ਉਵੇਂ ਦੇ ਕੁੱਤੇ ਆ ਇਹ, ਥੋੜ੍ਹਾ ਬਹੁਤ ਹੀ ਫਰਕ ਹੈ।
ਫੜਨ ਮਨੀਚੀ ਖੇਲ ਰਿਹਾ।
ਹੁਣ ਪਤਾ ਨਹੀਂ ਫੜਨ ਫੜੀਚੀ ਖੇਡ ਰਿਹਾ ਕਿ ਵੈਸੇ ਟਾਈਮ ਪਾਸ ਕਰੀ ਜਾਂਦੇ ਆ, ਇੱਧਰ ਉੱਧਰ ਭੱਜੇ ਫਿਰਦੇ ਆ। ਤੇ ਇਸ ਤੋਂ ਅੱਗੇ ਚੱਲਦੇ ਆ ਆਪਾਂ।
ਆ ਜਾਓ ਹਰਮਨ।
ਤੇ ਪਾਸੇ ਦੀ ਵਾਈਲਡ ਲਾਈਫ ਸਫਾਰੀ ਤੇ ਸ਼ੇਰ ਵਗੈਰਾ ਦਿਖਾਉਂਦੇ ਬੱਸ 'ਚ ਬਿਠਾ ਕੇ।
ਫ੍ਰੀ ਦੀ ਟਿਕਟ ਮਿਲ
ਇਹਦੀ ਟਿਕਟ ਹੈ ਜੀ ਪੰਜਾਹ ਰੁਪਏ ਪਰ ਪਰਸਨ ਤੇ ਅਸੀਂ ਚਾਰ ਟਿਕਟਾਂ ਲੈ ਲਈਆਂ ਤੇ ਉਹ ਬੱਸ ਦੇ ਵਿੱਚ ਬਿਠਾ ਕੇ ਘੁਮਾ ਕੇ ਲਿਆਉਣਗੇ।
ਨਿਕਲਦੇ ਪੈਦਲ।
ਆ ਗਏ ਵੀਰੇ, ਆ ਗਏ।
ਆ ਜਾਓ।
ਆਓ ਜੀ, ਇੱਧਰ ਦੀ ਕਰਨਗੇ ਐਂਟਰੀ। ਗੇਟ ਖੋਲਤਾ lion safari ਦਾ। ਬਾਕੀ ਦੇਖਦੇ ਹਾਂ ਸਾਨੂੰ ਸ਼ੇਰ ਦਿਖਦੇ ਆ ਕਿ ਨਹੀਂ। ਵੈਸੇ ਮੋਰ ਵਗੈਰਾ ਵੀ ਹੈਗੇ ਅੰਦਰ, ਜਿਵੇਂ ਆਹ ਸਾਹਮਣੇ ਮੋਰ ਹੈ ਜੀ ਇੱਕ।
ਓ ਵਾਓ, ਮੋਰ ਦੇਖਿਆ, ਉਹ ਵੀ ਸਾਹਮਣੇ ਫਿਰ ਮੋਰ ਆਇਆ
ਹਾਂ, ਇੱਧਰ ਵੀ ਕਾਫੀ ਮੋਰ ਹੈ।
ਮੋਰ ਚੱਲਣਾ
ਗਿਆ। ਉਹ
ਉੱਥੇ ਥੱਲੇ ਨਾ ਆ ਜੀ ਕਿਤੇ ਓਏ।
ਇਹ ਤਾਂ ਤੇਜ਼ ਜਲਦੀ ਬਣ ਜੂਗੀ।
ਆਹ ਬੈਠੇ ਮੋਰ ਵਾਵਾ ਅੰਦਰ।
ਹਾਂ, ਮੋਰ ਜ਼ਿਆਦੇ ਆ, ਬਾਕੀ ਹੋਰ ਜਾਨਵਰ ਤਾਂ ਕੋਈ ਦਿਸਿਆ ਨਹੀਂ ਸਾਨੂੰ ਅਜੇ ਤੱਕ, ਤੇ ਇਕੱਲੇ ਮੋਰ ਹੀ ਮੋਰ ਦਿਸੇ ਆ।
ਲੱਗਦਾ ਆਪਾਂ ਤਾਂ ਮੋਰ ਸਫਾਰੀ ਤੇ ਆ ਗਏ।
ਹਾਂ, ਮੋਰ ਸਫਾਰੀ 'ਚ ਆ ਗਏ।
ਮੋਰ ਸਫਾਰੀ ਤੇ ਆ ਗਏ ਹੁਣ ਤਾਂ ਗੱਡੀਆਂ ਦੇ ਆ ਗਏ ਉਹਨਾਂ ਨੂੰ।
ਮੋਰਾਂ ਦੀਆਂ ਆਵਾਜ਼ਾਂ ਵੀ ਆ ਰਹੀਆਂ।
ਹਾਂ, ਮੋਰ ਕਾਫੀ ਜ਼ਿਆਦਾ ਇੱਧਰ ਹੈਗੇ ਅੰਦਰ।
ਸ਼ੇਰ ਤਾਂ ਬੜੇ ਘੱਟ ਹੈ।
ਸ਼ੇਰ ਆ ਗਿਆ ਜੀ ਸਾਹਮਣੇ, ਸ਼ੇਰ ਬੈਠੇ ਹੋਏ। ਬੈਠਾ ਜੰਗਲ ਦਾ ਰਾਜਾ ਸ਼ਾਂਤ ਹੋ ਕੇ, ਪਰ ਨਾਂ ਤੇ ਰਹਿ ਗਿਆ ਹੁਣ ਜੰਗਲ ਦਾ ਰਾਜਾ ਇਹ, ਕਿਉਂਕਿ ਜੰਗਲ ਹੈ ਨਹੀਂ ਤੇ ਰਾਜਾ ਵੀ ਹੈ ਨਹੀਂ, ਨਾ ਹੀ ਇਹਦੀ ਪ੍ਰਜਾ ਇੱਥੇ। ਆ ਬੈਠਾ ਇਹ ਬੈਠਾ। ਉਹ ਮੈਂ ਲੱਗਿਆ ਬੱਬਰ ਸ਼ੇਰ
ਬੜਾ ਤਕੜਾ ਨਹੀਂ।
ਬੜਾ ਤਗੜਾ ਲੱਗਿਆ। ਅੱਛਾ ਯਾਰ, ਤੇ ਤੂੰ ਵੀ ਇਹੋ ਜਿਹਾ ਬਣ ਜਾਣਾ, ਠੀਕ ਆ, ਵੱਡਾ ਹੋ ਕੇ ਬੱਬਰ ਸ਼ੇਰ। ਟੂਰ ਹੋ ਗਿਆ ਖਤਮ,
ਅੱਛਾ,
ਐਗਜ਼ਿਟ ਹੋ ਰਿਹਾ ਹੁਣ ਇੱਥੋਂ। ਡਬਲ ਗੇਟ ਲੱਗਿਆ ਹੋਇਆ ਜੀ ਜਾਨਵਰਾਂ ਦੀ ਸੁਰੱਖਿਆ ਲਈ, ਕੋਈ ਜਾਨਵਰ ਬਾਹਰ ਨਾ ਆ ਜਾਏ। Lion safari 'ਚ ਅਸੀਂ ਬਾਹਰ ਆ ਗਏ ਹਾਂ ਤੇ ਦੋ ਸੌ ਰੁਪਏ ਟਿਕਟ ਸੀ। ਦੋ ਸੌ ਰੁਪਏ ਦੇ ਵਿੱਚ ਸਾਨੂੰ ਦੋ ਸ਼ੇਰ ਦਿਸ ਗਏ ਆ ਤੇ ਢੇਰ ਸਾਰੇ ਮੋਰ ਦਿਸ ਗਏ ਆ, ਤੇ ਇਸ ਤੋਂ ਇਲਾਵਾ ਕੋਈ ਹੋਰ ਜਾਨਵਰ ਨਹੀਂ ਦਿਸਿਆ ਸਾਨੂੰ।
ਮੋਰ ਤਾਂ ਵਾਧੂ ਸੀ।
अरे हाँ भाई हाँ।
ਫਿਰ ਪੰਜ ਸੱਤ ਮਿੰਟ ਦਾ ਗੇੜਾ ਜਿਹਾ ਕਢਾਤਾ ਉਹਨਾਂ ਨੇ ਬੱਸ ਦੇ ਵਿੱਚ।
ਦਸ ਮਿੰਟ।
ਹਮ, ਪੰਜ ਮਿੰਟ ਸੀ।
ਦਸ ਮਿੰਟ ਤਾਂ ਨਹੀਂ ਸੀ, ਪੰਜ ਸੱਤ ਮਿੰਟ ਹੀ ਸੀਗੇ। ਤੇ ਸਾਹਮਣੇ ਕੰਟੀਨ ਬਣੀ ਹੋਈ ਹੈ ਜੀ,
ਮੰਮਾ, ਜੇ ਆਪਾਂ ਚਿੜੀਆ ਘਰ ਆਏ ਤਾਂ ਫਿਰ ਚਿੜੀਆਂ ਚਿੜੀਆਂ ਹਾਲੇ
ਹਾਂਜੀ,
ਜੇ ਤੁਹਾਨੂੰ ਭੁੱਖ ਲੱਗ ਗਈ
ਦੇਖੀਆਂ ਤਾਂ
ਆਓ ਵੀ ਚਿੜੀਆਂ ਵਾਧੂ।
ਘੁੰਮਦੇ ਘੁੰਮਦੇ ਇੱਥੇ ਖਾ ਪੀ ਸਕਦੇ ਹੋ, ਪਰ ਪੈਸੇ ਦੇ ਕੇ ਖਰੀਦਣਾ ਪੈਣਾ ਸਾਰਾ ਕੁਝ, ਫ੍ਰੀ ਇੱਥੇ ਕੁਝ ਵੀ ਨਹੀਂਗਾ।
ਪਾਪਾ ਪਾਪਾ
ਸੀਗਾ ਤੇ ਮੈਨੂੰ ਕੀ ਕਹਿ ਰਿਹਾ ਸੀ ਤੂੰ?
ਅ- ਅ- ਅਸੀਂ ਚਿੜੀਆ ਘਰ ਆਏ ਤੇ ਲੇਕਿਨ ਪਤਾ ਹਲੇ ਤੱਕ ਚਿੜੀਆਂ ਤਾਂ ਨਹੀਂ ਦੇਖੀਆਂ
ਅੱਛਾ, ਤੇ ਚਿੜੀਆਂ ਨਹੀਂ ਦੇਖੀਆਂ?
ਲੱਗਦਾ
ਚਿੜੀਆਂ ਚੂੰ ਚੂੰ ਕਰੀ ਤਾਂ ਜਾਂਦੀਆਂ।
ਨਹੀਂ, ਲੇਕਿਨ ਮੈਂ ਦਿਖੀ ਨਹੀਂ ਆਉਂਦੀਆਂ ਨਾ, ਬਸ ਕੱਲਾ ਹੁਣ ਇੱਕ ਹੀ ਪੈਲਟ ਹੀ ਦਿਖਿਆ ਉੱਡਦਾ ਹੋਇਆ।
ਅੱਛਾ ਅੱਛਾ, ਇੱਕ ਪੈਰਟ ਦੱਸਿਆ। ਠੀਕ ਹੈ, ਚਲ ਆਪਾਂ ਚਿੜੀਆਂ ਅੱਗੇ ਜਾ ਕੇ ਦੇਖਦੇ ਹਾਂ।
ਅੱਛਾ ਠੀਕ ਹੈ, ਚਲੋ।
ਇਹ ਨਾ ਹੀ ਚਿੜੀਆ ਘਰ ਹੁੰਦਾ ਪੁੱਤ, ਤੇ ਵੈਸੇ ਇਹਦੇ 'ਚ ਸਾਰਾ ਕੁਝ ਹੀ ਹੁੰਦਾ, ਕੱਲੀਆਂ ਚਿੜੀਆਂ ਨਹੀਂ ਹੁੰਦੀਆਂ, ਸਾਰਾ ਕੁਝ ਹੁੰਦਾ ਇਹਦੇ 'ਚ।
ਚਿੜੀਆ ਹੈ ਬੇਟਾ, ਚਿੜੀਆਂ ਨਹੀਂ ਗਿਆ, ਚਿੜੀਆ ਘਰ ਹੈ।
ਅੱਛਾ।
ਹੁਣ ਕੁਝ ਖਾ ਲਈਏ।
तो चलिए शुरू करते हैं।
ਸਾਨੂੰ ਸੈਰ ਕਰਦੇ ਨੂੰ ਕਾਫੀ ਟਾਈਮ ਹੋ ਗਿਆ ਯਾਰ, ਤੇ ਸੋਚਿਆ ਹੁਣ ਕੁਛ ਨਾ ਕੁਛ ਖਾ ਪੀ ਲਈਏ, ਤੇ ਇੱਕ ਅਸੀਂ ਫਿਰ ਪੀਓ ਲੈ ਲਏ ਇੱਕ ਵਾਰ ਫਿਰ।
ਹਰਮਨ, ਲੈ ਲਓ ਪੁੱਤਰ। ਸਾਨੂੰ ਹੋਰ ਦਾ ਕੋਈ ਚੀਜ਼ ਵਧੀਆ ਨਹੀਂ ਲੱਗੀ, ਸੈਂਡਵਿਚ ਵਗੈਰਾ ਅਸੀਂ ਕਿ ਪਤਾ ਨਹੀਂ ਕਿਹੋ ਜਿਹੇ ਹੋਣਗੇ ਇੱਥੇ, ਇਹ ਤਾਂ ਪਤਾ ਵੀ ਸਹੀ ਹੋਊਗੀ ਚੀਜ਼।
ਤੇ ਸਾਡੇ ਹਰਮਨ ਨੇ ਆਈਸਕ੍ਰੀਮ ਲੈ ਲਈ ਹੈ ਜੀ।
हे रहा नहीं जाता।
ਮੈਂ ਆਈਸਕ੍ਰੀਮ ਖਾਣੀ ਆ ਮੈਂ।
ਇਹ ਸਵੇਰ ਦੇ ਨੇ ਆਈਸਕ੍ਰੀਮ ਤੇ ਜ਼ੋਰ ਦਿੱਤਾ ਹੋਇਆ ਖਾਣ ਤੇ, ਪੂਰਾ ਫਾਇਦਾ ਚੱਕਦਾ ਹਰਮਨ।
ਤੇ ਇੱਧਰਲੇ ਪਾਸੇ ਹੈਗਾ ਜੀ ਜੈਗੁਆਰ ਦਾ ਪਿੰਜਰਾ। ਜੈਗੁਆਰ ਦੇਖਦੇ ਆ ਤੁਰਿਆ ਫਿਰਦਾ ਸਾਹਮਣੇ, ਸਾਹਮਣੇ ਬੈਠਾ ਹੋਇਆ।
ਉਹ ਸੇ ਇਸੇ ਪਿਆਰੀ ਹੀ ਹੋਇਆ ਉਹ ਸੇ
ਇਹ ਜੈਗੁਆਰ ਹੈ ਜੀ, ਇਹ ਵੀ ਆਰਾਮ ਫਰਮਾ ਰਿਹਾ। ਇੱਧਰਲੇ ਪਾਸੇ ਬੈਠਿਆ ਹੋਇਆ ਜੀ ਤੇਂਦੂਆ,
ਬਾਬਾ, ਹੁਣ ਚੱਲੀਏ।
ਇਹ ਵੀ ਸ਼ਾਂਤ ਹੋ ਕੇ ਬੈਠਾ ਹੋਇਆ। ਤੇ ਇੱਧਰ ਜੋ ਪਿੰਜਰਾ ਬਣਿਆ ਹੋਇਆ ਇਹਦੇ ਵਿੱਚ ਲੂੰਬਣੀ ਹੈ ਜੀ। ਲੂੰਬੜੀ ਪਰ ਸਾਨੂੰ ਕੋਈ ਦਿਖਾਈ ਤਾਂ ਨਹੀਂ ਦਿੱਤੀ। ਤੇ ਲੂੰਬੜੀਆਂ ਵਾਸਤੇ ਇਹਨਾਂ ਨੇ ਉਹੋ ਜਿਹਾ ਮਾਹੌਲ ਬਣਾਇਆ ਹੋਇਆ, ਮਿੱਟੀ ਦੇ ਘਰ ਬਣਾਏ ਹੋਏ ਆ ਵਿੱਚ ਜਿਵੇਂ ਖੱਡੇ ਕਰ ਕਰਕੇ, ਤੇ ਸ਼ਾਇਦ ਲੂੰਬੜੀਆਂ ਇਹਨਾਂ ਦੇ ਵਿੱਚ ਹੋਣਗੀਆਂ। ਇੱਧਰ ਹੈ ਜੀ ਖਤਾਸ, ਕੋਈ ਅੰਗਰੇਜ਼ੀ 'ਚ ਇਹਨੂੰ ਸੀਵਿਟ ਕੈਟ ਕਹਿ ਦਿੰਦੇ ਆ, ਤੇ ਇਹ ਵੀ ਇੱਧਰ ਆਰਾਮ ਫਰਮਾ ਰਹੀ ਹੈ।
ਇਹਨਾਂ ਨੂੰ ਐਵੇਂ ਚੀਜ਼ਾਂ ਨੂੰ
ਆਹ ਦਾ ਬਣਿਆ ਹੋਇਆ ਘੁਰਨਾ ਜਿਹਾ, ਤੇ ਸੁੱਤੀ ਹੋਈ ਇੱਧਰ ਇਹ। ਤੇ ਇੱਧਰਲੇ ਪਾਸੇ ਹੈਗੇ ਜੀ ਜੰਗਲੀ ਬਿੱਲੀਆਂ, ਤੇ ਵਾਕਈ ਬਿੱਲੀਆਂ ਦਾ ਸਾਈਜ਼ ਕਾਫੀ ਵੱਡਾ ਹੈ। ਜਿਹੜੀ ਆਮ ਬਿੱਲੀਆਂ ਹੁੰਦੀਆਂ ਉਹਨਾਂ ਉਹਨਾਂ ਨਾਲੋਂ ਕਾਫੀ ਵੱਡੀਆਂ ਇਹ। ਮਿਆਊ ਮਿਆਊ ਵੇਖਦੀਆਂ ਹੋਵੇ,
ਸ਼ੇਰ ਦੀ ਭੈਣ ਲੱਗੀ ਉਹ
ਅੱਗੋਂ ਆਵਾਜ਼ ਦਿੰਦੀ ਹੈ ਮਿਆਊ।
ਇਹਨੇ ਦਿੱਤੀ ਹੈ ਹਰਮਨ ਨੇ,
ਹਰਮਨ
ਹਰਮਨ ਨੇ ਦਿੱਤੀ ਸੀ, ਮੈਂ ਕਹਿੰਦਾ ਬਿੱਲੀਆਂ ਨੇ ਆਵਾਜ਼ ਦਿੱਤੀ ਸੀਗੀ।
ਹਰਮਨ ਨੇ ਦਿੱਤੀ।
ਤੇ ਇੱਧਰ ਹੁਣ ਦੇਖਦੇ ਹਾਂ ਅਸੀਂ dinosaur ਪਾਰਕ, ਤੇ ਉਹਦੇ 'ਚ ਉੱਥੇ ਸਾਨੂੰ ਕੀ ਵੇਖਣ ਨੂੰ ਮਿਲਦਾ।
ਬੱਚੇ ਆਇਓ।
ਤੇ dinosaur ਹੋਣਗੇ।
dinosaur ਤਾਂ ਪੁੱਤ ਕਈ ਲੱਖਾਂ ਕਰੋੜਾਂ ਸਾਲ ਪਹਿਲਾਂ ਹੁੰਦੇ ਸੀਗੇ, ਹੁਣ ਤਾਂ ਵੈਸੇ ਬਣਾਏ ਹੋਣਗੇ ਉਹਨਾਂ ਦੇ ਮਾਡਲ।
ਫਿਰ ਇਹਨਾਂ ਦਾ ਨਾਮ ਕਿਉਂ ਰੱਖਿਆ ਡਾਇਨਾਸੌਰ?
ਹੂੰ
ਸਾਹਮਣੇ ਐਂਟਰੀ ਪੁਆਇੰਟ ਆ ਗਿਆ dinosaur ਪਾਰਕ ਦਾ, ਤੇ
ਇਹ dinosaur ਇੱਥੇ ਸਾਡਾ ਸਵਾਗਤ ਕਰ ਰਹੇ ਆ।
ਤੇ ਸਾਹਮਣੇ ਹੈ ਜੀ ਐਂਟਰੀ। ਇੱਧਰਲੇ ਪਾਸੇ ਜਾਣਕਾਰੀ ਦਿੱਤੀ ਹੋਈ ਹੈ ਡਾਇਨਾਸੌਰਾਂ ਬਾਰੇ।
ਇੱਧਰ ਐਗ ਬਣਾਏ ਹੋਏ ਆ dinosaur ਦੇ।
ਤੇ ਹੈਗੇ ਤਾਂ ਵੈਸੇ ਪੱਥਰ ਹੈ, ਇਹਨਾਂ ਨੂੰ ਐਗ ਦੀ ਸ਼ੇਪ 'ਚ ਰੱਖਿਆ ਹੋਇਆ ਜਿਵੇਂ dinosaur ਦੇ ਐਗ ਹੁੰਦੇ ਆ। ਤੇ ਇੱਧਰਲੇ ਪਾਸੇ ਆ ਬਣਿਆ ਹੋਇਆ ਬੁੱਤ ਜਿਹਾ, ਸਵਾਗਤ ਕਰਦਾ, ਹਿਲਦਾ ਵੀ ਹੈ ਇਹ,
ਹੂੰ ਹੂੰ ਹੂੰ
ਰੀਅਲ ਲੱਗ ਰਿਹਾ।
ਹਰਮਨ, ਕੀ ਚੀਜ਼ ਇਹ ਹੋਈ?
dinosaur ਹੈ।
ਇਹ dinosaur ਥੋੜ੍ਹੀ ਹੈ ਇਹ।
कौन है ये लोग, कहां से आते हैं?
ਤੇ ਇਹਨੇ ਸਾਡਾ welcome ਕੀਤਾ ਸਭ ਤੋਂ ਪਹਿਲਾਂ।
ਹਾਂ, ਅੱਜ ਹਰਮਨ।
ਤੇ ਅੱਗੇ ਵੇਖਦੇ ਹਾਂ ਪਾਰਕ। ਕਾਫੀ ਵੱਡਾ ਚਿੜੀਆ ਘਰ ਹੈ ਯਾਰ ਇਹ, ਤੇ ਘੱਟੋ ਘੱਟ ਨੂੰ ਪੰਜ ਛੇ ਘੰਟੇ ਚਾਹੀਦੇ ਜੇ ਆਪਾਂ ਚੰਗੀ ਤਰ੍ਹਾਂ ਨੂੰ ਘੁੰਮਣਾ, ਚੰਗੀ ਤਰ੍ਹਾਂ ਦੇਖਣਾ,
ਸੀਸੀਟੀਵੀ ਕੱਲਾ
ਤੇ ਅਸੀਂ ਹਾਂ, ਅਸੀਂ ਸਫਾਰੀ ਲੈ ਕੇ ਸਹੀ ਕੀਤਾ ਵੀ ਰੋਕ ਦਿੰਦੇ ਆ ਸਾਨੂੰ, ਜਿੱਥੇ ਅਸੀਂ ਘੁੰਮਣਾ ਘੁੰਮ ਲਈਦਾ, ਫਿਰ ਸਟਾਪੇਜ ਦਿੱਤੇ, ਫਿਰ ਅਸੀਂ ਉੱਥੇ ਗੱਡੀ ਆ ਜਾਂਦੀ, ਅਸੀਂ ਚੜ੍ਹ ਜੀਦਾ।
ਤੇ ਪੰਜ ਛੇ ਘੰਟੇ ਤਾਂ ਲੱਗ ਜਾਣਗੇ। ਬਿਲਕੁਲ ਜੀ। ਇੱਧਰਲੇ ਪਾਸੇ ਇੱਕ ਹੋਰ ਐਂਟਰੀ ਆ ਗਈ ਹੈ
ਆ ਜਾ ਇੱਧਰ ਆ।
ਤੇ ਇੱਧਰ ਇਸੇ ਤਰ੍ਹਾਂ ਹੀ ਗੁਫਾ ਬਣਾਈ ਹੋਈ ਹੈ। ਬਾਕੀ ਅੰਦਰ ਹਨੇਰਾ ਕੀਤਾ ਹੋਇਆ, ਹਨੇਰਾ ਕਰਕੇ ਗੁਲਾਬੀ ਲਾਈਟ ਚਲਾਈ ਹੋਈ ਹੈ।
ਹੂੰ ਜਦ ਮੈਨੂੰ ਹੱਥ ਮਾਰ ਕੇ ਡਰਾਉਂਦੀ ਵੀ ਮੰਮਾ ਡਰ ਜਾ।
ਲਓ ਜੀ, ਗੁਫਾ ਚੋਂ ਅਸੀਂ ਆ ਗਏ ਬਾਹਰ।
ਇਹ ਆਪਾਂ ਭੂਤ ਭੁਲਈਆ ਚ ਕੋਈ ਆਏ ਆ।
dinosaur ਦੇ ਜੋ ਕਿਸਮਾਂ ਹੁੰਦੀਆਂ ਉਹਨਾਂ ਬਾਰੇ ਜਾਣਕਾਰੀ ਦਿੱਤੀ ਹੋਈ ਹੈ, ਕਿਸੇ ਟਾਈਮ ਕਿਹੋ ਜਿਹਾ ਵੀ ਹੁੰਦਾ ਹੋਊਗਾ। ਤੇ ਇੱਧਰਲੇ ਪਾਸੇ ਇਹਦਾ ਮਾਡਲ ਬਣਿਆ ਹੋਇਆ। ਇਹ ਚਿੜੀ ਜੀ ਲੱਗਦੀ ਹੈ, dinosaur ਘੱਟ ਲੱਗਦਾ।
ਹੂੰ ਇਹ ਉੱਡਣ ਵਾਲਾ dinosaur ਲੱਗਦਾ ਪਿਆ,
ਇਹ ਡਾਇਨਾ ਉੱਡਣ ਵਾਲਾ ਤਾਂ ਨਹੀਂ ਗਾ ਇਹ, ਵੈਸੇ ਖੰਭ 'ਚ ਲੱਗੇ ਹੋਏ ਆ।
ਖੰਭ ਜਿਹੇ ਲਾਏ ਹੋਏ ਆ।
ਲੈ ਹਿਲਦਾ ਵੀ ਆ ਇਹ, ਐਕਟੀਵਿਟੀ ਵੀ ਕਰਦਾ, ਇੱਧਰ ਉੱਧਰ ਇਸ ਤਰ੍ਹਾਂ ਹਿਲਾਈ ਜਾਂਦਾ। ਪੂਰੀ ਰੀਅਲ ਹੋਣ ਦੀ ਪੂਰੀ ਫੀਲਿੰਗ ਦੇ ਰਿਹਾ। ਤੇ ਸਾਡੀ ਇਹ ਚੰਗੀ ਕਸਰਤ ਹੋ ਰਹੀ ਅੱਜ, ਤੇ ਨਾਲ ਹੀ ਸਾਡੇ ਬੱਚਿਆਂ ਦੀ ਘੁੰਮ ਘੁੰਮ ਕੇ।
ਉਹ ਸਾਡੇ ਨਾਲ dinosaur.
ਹਾਂ ਹਾਂ, ਉੱਡਣ ਵਾਲਾ dinosaur.
ਉੱਡਣ ਵਾਲਾ ਅੱਗੇ ਕਹਿੰਦੇ ਉੱਡਣ ਵਾਲਾ dinosaur, ਉਹ ਵੀ ਦੇਖਦੇ ਹਾਂ ਆਪਾਂ ਉੱਡਦਾ ਕਿ ਬਸ ਕਹਿਣ ਦੀਆਂ ਗੱਲਾਂ ਹੀ ਆ।
ਹਾਂ, ਪੂਰੇ dinosaur ਦੇ ਨਾਲ ਨਾ ਆਵਾਜ਼ਾਂ ਲਾਈਆਂ ਹੋਈਆਂ, ਪੂਰੀਆਂ ਆਵਾਜ਼ਾਂ ਕੱਢਦੇ dinosaur.
ਨਹੀਂ ਹੁਣ ਕੀ ਪਤਾ ਉਦੋਂ ਇਹੀ ਇਹੋ ਜਿਹੀ ਆਵਾਜ਼ ਕੱਢਦਾ ਹੋਊਗਾ, ਹਨਾ।
ਹਾਂ, ਹੋ ਸਕਦਾ।
ਪਰ ਚਲੋ ਇਹ ਇਮੈਜੀਨੇਸ਼ਨ ਹੈ। ਬਹੁਤ ਸੋਹਣਾ ਮਾਡਲ ਬਣਿਆ ਹੋਇਆ
ਵਾਓ, ਹਵਾ ਕਿੰਨੀ ਸੋਹਣੀ ਆਉਂਦੀ।
मजा आया।
ਇਹ, ਕਾਫੀ ਕੁਝ ਵੇਖਣ ਵਾਲਾ ਇੱਥੇ ਯਾਰ, ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਬਣੀਆਂ ਹੋਈਆਂ। ਤੇ ਮੈਂ ਤਾਂ ਰਿਕਮੈਂਡ ਕਰਦਾ ਹਰੇਕ ਨੂੰ ਇੱਥੇ ਆਪਣੇ ਬੱਚਿਆਂ ਦੇ ਨਾਲ ਆਉਣਾ ਚਾਹੀਦਾ ਇੱਕ ਵਾਰ ਜ਼ਰੂਰ। ਇੱਧਰਲੇ ਪਾਸੇ ਦੋ dinosaur ਲੜਾਈ ਕਰ ਰਹੇ ਆ ਕਿਸੇ ਚੀਜ਼ ਨੂੰ ਲੈ ਕੇ, ਕੋਈ ਕੱਪੜਾ ਜਿਹਾ ਉਹਨੂੰ ਪਾੜਨ ਦੀ ਕੋਸ਼ਿਸ਼ ਕਰ ਰਹੇ ਆ।
ਪੰਖ ਹੈ ਉਹ।
ਕੀ ਚੀਜ਼ ਹੈ?
ਪੰਖ ਸ਼ਾਇਦ।
ਪੰਖ? ਪੰਖ ਤਾਂ ਨਹੀਂ ਪਤਾ।
ਨਹੀਂ, ਪੰਖ ਤਾਂ ਨਹੀਂ ਬੇਟਾ।
ਉਹ ਇਹਦੇ ਨਾਲ ਹਲੇ।
ਸਾਹਮਣੇ ਇੱਕ ਹੋਰ dinosaur ਬਣਿਆ ਹੋਇਆ, ਇਹਦਾ ਕਾਫੀ ਤੇਜ਼ ਤੇਜ਼ ਹਿੱਲ ਰਿਹਾ। ਇਹ ਪੂਰੇ ਅਸਲੀ ਹੋਣ ਦੀ ਫੀਲਿੰਗ ਦੇ ਰਿਹਾ ਜਿਵੇਂ ਅਸਲੀ ਹੁੰਦਾ। ਤੇ ਸਾਡੇ ਬੱਚੇ ਇੱਧਰ ਡਾਇਨਾਸੌਰਾਂ ਦੇ ਆਂਡਿਆਂ ਦੇ ਵਿੱਚ ਵੜ ਗਏ ਆ ਤੇ ਇਹਨਾਂ ਦੇ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰ ਰਹੇ ਆ। ਹੈਲੋ, ਤੇ ਇੱਧਰਲੇ ਪਾਸੇ ਤਾਂ ਪੂਰਾ ਵੱਡਾ dinosaur ਰੱਖਿਆ ਹੋਇਆ, ਜਿਵੇਂ ਅਸਲੀ ਹੁੰਦਾ, ਤੇ ਇਹ ਵੀ ਹਿੱਲ ਰਿਹਾ ਉੱਤੋਂ। ਯਾਰ ਬਹੁਤ ਸੋਹਣੇ ਸੋਹਣੇ ਯਾਰ ਇਹਨਾਂ ਨੇ ਮਾਡਲ ਬਣਾਏ ਹੋਏ ਆ ਡਾਇਨਾਸੌਰਾਂ ਦੇ, ਤੇ ਪੂਰੇ ਅਸਲੀ ਲੱਗਦੇ ਆ।
ਲਹਿਰੀ ਪੇੜ ਤੋਂ ਉੱਤੇ ਚੜ ਗਈ।
ਇੱਧਰਲੇ ਪਾਸੇ ਇੱਕ ਹੋਰ dinosaur, ਇਹ ਵੀ ਕਾਫੀ ਵੱਡਾ ਬਣਾਇਆ ਹੋਇਆ,
ਪੂਰਾ ਰੀਅਲ ਲੱਗਦਾ, ਅੱਖਾਂ ਵੀ ਪੂਰੀਆਂ ਚਮਕਾਉਂਦਾ ਆਪਦੀਆਂ, ਆਵਾਜ਼ ਵੀ ਪੂਰੀ ਕੱਢਦਾ ਆਪਦੀ,
ਬਹੁਤ ਸੋਹਣੇ ਬਣਾਏ ਹੋਏ ਆ ਯਾਰ। ਬਾਕੀ ਮੈਂ ਵਾਰ-ਵਾਰ ਇਹੀ ਗੱਲ ਕਹਿ ਰਿਹਾ ਯਾਰ, ਬਹੁਤ ਸੋਹਣਾ ਬਣਿਆ ਹੋਇਆ ਇਹ, ਜਿਵੇਂ ਅਸਲੀ ਹੁੰਦਾ ਪੂਰੀ ਫੀਲਿੰਗ ਆ ਰਹੀ ਆ, ਅੱਖਾਂ ਵੀ ਉਵੇਂ ਝਪਕਦਾ।
ਹੱਥ ਵੀ ਹਿਲਾ ਰਿਹਾ ਪੂਰਾ।
ਤੇ ਜਦੋਂ ਸੱਚੀ ਮੁੱਚੀ dinosaur ਹੁੰਦੇ ਹੋਣਗੇ ਯਾਰ, ਬਾਕੀ ਉਦੋਂ ਇਹੋ ਜਿਹਾ ਮਾਹੌਲ ਹੁੰਦਾ ਹੋਊਗਾ। ਆਵਾਜ਼ਾਂ ਵੀ ਪੂਰੀਆਂ ਕਰ ਰਿਹਾ। ਤੇ ਸਾਡਾ ਹਰਮਨ ਸਾਨੂੰ ਅੱਗੇ ਅੱਗੇ ਲੈ ਕੇ ਜਾ ਰਿਹਾ ਐਗਜ਼ਿਟ ਵਾਲੇ ਪਾਸੇ, ਇਹ ਸਾਨੂੰ ਐਗਜ਼ਿਟ ਕਰਾਊਗਾ dinosaur ਪਾਰਕ ਚੋਂ। ਹੋ ਗਿਆ ਐਗਜ਼ਿਟ। ਤੇ ਸਾਹਮਣੇ ਆ ਗਏ ਜੀ ਹਿਰਨ, ਛੋਟੇ ਛੋਟੇ ਹਿਰਨ। ਇੱਧਰਲੇ ਪਿੰਜਰੇ ਦੇ ਵਿੱਚ ਇੱਕ ਪੰਛੀ ਹੁੰਦਾ ਜੀ ਚਕੋਰ, ਤੇ ਉਹ ਰੱਖੇ ਹੋਏ ਆ। ਆਪਾਂ ਆਮ ਹੀ ਪੰਜਾਬੀ ਗਾਣੇ ਸੁਣਦੇ ਹੁੰਦੇ ਆ ਨਾ, ਚੰਨ ਤੇ ਚਕੋਰ ਦਾ ਜ਼ਿਕਰ ਸੁਣਦੇ ਹੁੰਦੇ ਗਾਣਿਆਂ ਦੇ ਵਿੱਚ, ਉਹੀ ਚਕੋਰ ਇੱਥੇ ਰੱਖਿਆ ਹੋਇਆ ਪੰਛੀ
ਬਲਕਾਰ ਸਿੱਧੂ ਦਾ ਗਾਣਾ ਜਿਵੇਂ ਚੰਨ ਤੇ ਚਕੋਰ। ਨੀ ਮੈਂ ਚੰਨ ਤੇ ਚਕੋਰ ਜਿਵੇਂ ਗੜਵਾ ਤੇ ਡੋਰ।
ਚਕੋਰ। ਕਹਿੰਦੇ ਚੰਦਰਮਾ ਵੱਲ ਇਹਦਾ ਚੰਦਰਮਾ ਨਾਲ ਕਾਫੀ ਮੋਹ ਹੁੰਦਾ ਇਸ ਪੰਛੀ ਦਾ, ਤੇ ਜਦੋਂ ਚੰਦ ਨੂੰ ਦੇਖਦਾ ਅਸਮਾਨ ਦੇ ਵਿੱਚ ਤਾਂ ਉਹਦੇ ਵੱਲ ਉੱਡਦਾ ਇਹ। ਤੇ ਇਸੇ ਤਰ੍ਹਾਂ ਹੀ ਕੁਛ ਕਹਾਣੀ ਜਿਹੀ ਹੁੰਦੀ ਆ, ਮੈਨੂੰ ਚੰਗੀ ਤਰ੍ਹਾਂ ਕਲੀਅਰ ਨਹੀਂ ਗੀ।
ਏ
ਇੱਧਰ ਹੈ ਜੀ ਪਹਾੜੀ ਮੁਰਗਾ, ਤੇ ਸਾਈਜ਼ 'ਚ ਆਪਣੇ ਜਿਹੜਾ ਹੁੰਦਾ ਮੁਰਗਾ ਉਹਦੇ ਨਾਲੋਂ ਕਾਫੀ ਛੋਟਾ ਇਹ ਦੇਸੀ ਮੁਰਗੇ ਨਾਲੋਂ। ਉਹ ਹੈਗਾ ਕਲਰਫੁੱਲ, ਦੇਖਣ 'ਚ ਸੋਹਣਾ ਬਹੁਤ ਆ।
ਨਾ ਡਰ ਜਾਂਦਾ।
ਇੱਕ ਸਾਹਮਣੇ ਇੱਕ ਬਾਰਾਂ ਸਿੰਘਾ ਤੁਰਿਆ ਫਿਰਦਾ,
ਬਾਰਿਸ਼ ਨੂੰ ਮਾਰਦੇ ਕਿ ਨਹੀਂ?
ਬਾਰਾਂ ਸਿੰਘਾ ਕਿ ਚੌਰਾ ਸਿੰਘਾ,
ਹੂੰ
ਨਹੀਂ ਮਾਰਦਾ।
ਹਾਂ ਉੱਥੇ ਲਿਖਿਆ ਹੋਇਆ ਤੇ ਸਾਈਨ ਬੋਰਡ 'ਤੇ ਚੌਰਾ ਸਿੰਘਾ, ਇਹ ਪਤਾ ਨਹੀਂ ਕਿਹੜਾ ਹੁੰਦਾ। ਬਾਰਾਂ ਸਿੰਘਾ ਤਾਂ ਸੁਣਿਆ ਸੀ ਕਿ ਚੌਰਾ ਸਿੰਘਾ ਵੀ ਹੋ ਗਿਆ ਕਿੱਥੇ। ਵਾਕਈ ਸਹੀ ਗੱਲ ਹੈ, ਬੱਚੇ ਦੀ ਚੌ ਸਿੰਘਾ ਲਿਖਿਆ ਹੋਇਆ, ਅਸੀਂ ਚੌਰਾ ਸਿੰਘਾ ਕਹੀ ਜਾਂਦੇ ਸੀਗੇ, ਅਸਲ 'ਚ ਸਹੀ ਨਾਮ ਹੈ ਚੌ ਸਿੰਘਾ। ਇੱਕ ਯਾਰ ਇੱਥੋਂ ਦੀ ਖਾਸ ਗੱਲ ਇਹ ਹੈ ਵੀ ਇਹਨਾਂ ਨੇ ਥਾਂ ਥਾਂ 'ਤੇ ਸਾਈਨ ਬੋਰਡ ਲਾਏ ਹੋਏ ਆ, ਤੇ ਉਹਦੇ 'ਤੇ ਲਿਖ ਕੇ ਦੱਸਿਆ ਹੋਇਆ ਵੀ ਇੱਧਰਲੇ ਪਾਸੇ ਕੀ ਚੀਜ਼ ਆ ਦੇਖਣ ਨੂੰ, ਤੇ ਜਾਨਵਰ ਵਗੈਰਾ ਕਿਹੜੇ ਹੋ ਸਕਦੇ ਆ। ਤੇ ਇਹਦੇ ਨਾਲ ਨਾ ਕਾਫੀ ਜਾਣਕਾਰੀ ਮਿਲ ਜਾਂਦੀ ਹੈ ਬੰਦੇ ਨੂੰ ਵੀ ਅਸੀਂ ਹੁਣ ਜਿਹੜੀ ਚੀਜ਼ ਦੇਖਣੀ ਹੁੰਦੀ ਹੈ ਇੱਧਰ ਸਾਨੂੰ ਦਿਸ ਸਕਦੀ ਹੈ। ਤੇ ਵਧੀਆ ਚੀਜ਼ ਹੈ ਇਹ। ਕਾਫੀ ਰੌਲਾ ਪਾਇਆ ਹੋਇਆ ਤੋਤਿਆਂ ਨੇ, ਗਾਨੀ ਵਾਲਾ ਤੋਤਾ। ਹੈਲੋ ਮਿੱਠੂ, ਮਿੱਠੂ,
ਬਹੁਤ ਰੌਲਾ ਪਾਉਂਦੇ ਪਏ ਮਿੱਠੂ।
ਇਹਨਾਂ ਦੀ ਭਾਸ਼ਾ ਸਮਝ ਨਹੀਂ ਆ ਰਹੀ ਕੀ ਕਹਿ ਰਹੇ ਆ।
ਇਹ ਗਾਨੀ ਵਾਲੇ ਤੋਤੇ ਆ।
ਹਾਂ, ਇਹ ਗਾਨੀ ਵਾਲੇ ਤੋਤੇ ਆ। ਤੇ ਯਾਰ ਤੋਤਿਆਂ ਦੀ ਕਾਫੀ ਕਿਸਮਾਂ ਰੱਖੀਆਂ ਹੋਈਆਂ ਇੱਥੇ, ਤੇ ਸਾਨੂੰ ਤਾਂ ਪਤਾ ਨਹੀਂ ਕਿਹੜੇ ਕਿਹੜੇ ਤੋਤੇ ਹੁੰਦੇ ਆ, ਕੋਈ ਰਾਤ ਤੋਤਾ, ਕੋਈ ਗਾਨੀ ਵਾਲਾ ਤੋਤਾ। ਤੇ ਇੱਧਰ ਹੋਰ ਵੀ ਹੈ ਕਾਫੀ ਤੋਤੇ।
ਇੱਧਰ ਕੀ ਆ ਗਿਆ?
ਤੇ ਇੱਧਰ ਆ ਗਿਆ ਜੀ ਸਾਰਸ। ਪਹਿਲੀ ਵਾਰ ਦੇਖ ਰਿਹਾ ਇਹਨੂੰ ਯਾਰ, ਕਾਫੀ ਵੱਡਾ ਇਹ ਹੈਂ।
ਹਰਮਨ, ਸਾਰਸ ਹੈ,
ਮੈਂ ਤਾਂ ਸੋਚਦਾ ਕਿ ਛੋਟਾ ਜਿਹਾ ਹੁੰਦਾ।
ਤੇ ਆਂਦਾ
ਹੈਲੋ ਭਾਈ ਸਾਹਿਬ, ਧੌਣ ਸਿੱਧੀ ਕਰੋ ਮਾੜੀ ਇੱਧਰ।
ਸਾਰਸ ਹੀ ਆ।
ਹੈਲੋ, ਉਹ ਤੈਨੂੰ ਕਹਿ ਰਿਹਾ, ਇੱਧਰ ਦੇਖ।
ਇੱਧਰਲੇ ਪਾਸੇ ਅਸੀਂ ਬੁਲਾ ਰਹੇ, ਤੂੰ ਮੂੰਹ ਉਧਰ ਨੂੰ ਕਰ ਰਿਹਾ ਹੈ।
ਉਹ ਹੈਲੋ ਭਾਈ ਸਾਹਿਬ, ਇੱਧਰ।
ਓ ਭਾਈ ਸਾਹਿਬ, ਓ ਭਾਈ
ਹਾਂ, ਬਿਲਕੁਲ ਸਹੀ ਪਕੜੇ ਹੋ।
ਹਾਂ ਹਾਂ ਇੱਧਰ, ਹਾਂ ਹੈਲੋ, ਹਾਂ ਹੁਣ ਠੀਕ ਹੈ। ਜਹਾਜ਼ ਵੀ ਟੱਪ ਗਿਆ।
ਲੱਗਦਾ ਤਾਂ ਉਵੇਂ ਹੀ ਹੈ।
ਬਹੁਤ ਹੀ ਨੇੜੇ ਸੀਗਾ।
ਲੱਕੀ ਬੜਾ ਹੀ ਛੋਟਾ ਲੱਗੀ ਜਾਂਦਾ।
ਹਾਂ, ਬੜਾ ਛੋਟਾ ਲੱਗੀ ਜਾਂਦਾ ਨਾ।
ਹਾਂ
ਇੰਡੀਅਨ ਏਅਰਪੋਰਟ ਬਠਿੰਡਾ ਏਅਰਪੋਰਟ।
ਹਾਂਜੀ ਸਰਸ ਭਾਜੀ, ਸਰਸ ਭਾਜੀ ਠੀਕ ਹੋ?
ਕਿਵੇਂ, ਠੀਕ ਹੋ?
ਭਾਜੀ ਠੀਕ ਹੋ? ਪਾਣੀ ਪੂਣੀ ਪੀਣਾ?
ਬਾਲ ਬੱਚੇ ਠੀਕ ਹੈ?
ਪਾਣੀ ਪੂਣੀ ਪੀਣਾ ਜੀ?
ਇਹਦੀ ਯਾਰ ਚੁੰਝ ਦੇ ਵਿੱਚ ਨਾ ਉੱਤੇ ਮੋਹਰੀ ਹੋਈ ਪਈ ਹੈ ਆਰ ਪਾਰ, ਜਾਂ ਤਾਂ ਕੋਈ ਪਤਾ ਨਹੀਂ ਹੁੰਦੀ ਹੈ ਕਿ ਹੋਈ ਪਈ ਹੈ।
ਹੋਈ ਪਈ ਹੈ ਕਿ ਹੁੰਦੀ ਹੈ? ਨੱਕ ਹੋਊਗਾ ਜੀ।
ਹਾਂਜੀ ਨਾ
ਹਾਂ ਨੱਕ ਆ ਓਏ ਇਹ 'ਚ।
ਹਾਂ,
ਮੈਂ ਪਾਪਾ
ਚਲੋ ਜੀ, ਇੱਧਰ ਆ ਗਿਆ shikra.
ਲੱਭੂਗਾ shikra ਥੋੜੀ ਦੇਰ।
ਸ਼ੁਕਰੇ
ਸ਼ਿਵ ਕੁਮਾਰ ਬਟਾਲਵੀ ਦੇ ਜਿਹੜੀ ਉਹ ਗੀਤ ਹੈ ਨਾ, ਮੈਂ ਇੱਕ shikra ਯਾਰ ਬਣਾਇਆ, ਉਹ shikra ਜੀ ਇਹ। ਪੰਛੀਆਂ ਨੇ ਕਾਫੀ ਕਿਸਮਾਂ ਤੇ ਦੇਖਣ ਨੂੰ ਮਿਲ ਗਿਆ ਸਾਨੂੰ।
ਕਹਿੰਦਾ ਜੈ shikra.
ਇੱਧਰ ਯਾਰ ਪਤਾ ਨਹੀਂ ਕੀ ਨਾਮ ਲਿਖਿਆ ਹੋਇਆ, ਪੰਜਾਬੀ 'ਚ ਨਕਟਾ ਲਿਖਿਆ ਹੋਇਆ ਤੇ ਅੰਗਰੇਜ਼ੀ 'ਚ ਲਿਖਿਆ ਹੋਇਆ ਡੱਕ ਕੌਮਡ। ਤੇ ਇੱਧਰ ਹੈਗਾ ਬਿੰਦੀ ਚੂਜਾ। ਜਾਨਵਰਾਂ ਦੇ ਨਾਮ ਵੀ ਬੜੇ ਬੱਲੇ ਬੱਲੇ ਯਾਰ, ਪਹਿਲੀ ਵਾਰ ਦੇਖ ਰਹੇ ਆ ਇਹੋ ਜਿਹੇ ਜਾਨਵਰ, ਤੇ ਨਾਮ ਵੀ ਪਹਿਲੀ ਵਾਰ ਸੁਣ ਰਹੇ ਆ। ਹਾਂ ਬੈਠੇ ਆ ਜੀ, ਮੇਰੇ ਮੁਰਗਾਬੀਆਂ ਵੀ ਕਹਿ ਸਕਦੇ ਆ ਇਹਨਾਂ ਨੂੰ, ਤੇ ਜੋ ਨਾਂ ਅਸੀਂ ਪਹਿਲਾਂ ਪੜ੍ਹੇ ਸੀਗੇ ਉਹ ਵੀ ਹੋ ਸਕਦੇ ਆ ਇਹ। ਕੋਈ ਕੁਦਰਤ ਦੇ ਰੰਗ ਦੇਖੋ ਨਾ ਯਾਰ, ਵੰਨ ਸਵੰਨੇ ਹਨਾ, ਕਿੰਨੇ ਤਰ੍ਹਾਂ ਦੇ ਯਾਰ ਪਸ਼ੂ ਪੰਛੀ ਬਣਾਏ ਹੋਏ ਆ, ਕਿੰਨੇ ਸੋਹਣੇ ਸੋਹਣੇ।
ਹੋਰ ਹਮਕੋ ਮਿੱਠਾ ਲਾ ਕੇ ਦਿਖਾ ਸਾਨੂੰ।
ਕੁਦਰਤ ਦਾ ਕੋਈ ਤੋੜ ਨਹੀਂ, ਇਨਸਾਨ ਚਾਹੇ ਜਿੰਨੀ ਮਰਜ਼ੀ ਤਰੱਕੀ ਕਰ ਲੇ, ਚਾਹੇ ਜਿੰਨਾ ਕੁਛ ਮਰਜ਼ੀ ਬਣਾ ਲੇ, ਪਰ ਕੁਦਰਤ ਦਾ ਕੋਈ ਤੋੜ ਨਹੀਂ। ਤੇ ਘੁੰਮਦੇ ਘੁੰਮਦੇ ਨਾ ਇਹ ਸਾਡੇ ਹਰਮਨ ਦੀ ਤਾਂ ਭਿਆਂ ਹੋ ਗਈ ਹੈ, ਤੇ ਹੁਣ ਇਹ ਕਹਿਣ ਲੱਗ ਪਿਆ ਵੀ ਮੈਂ ਥੱਕ ਗਿਆ, ਚਲੋ ਚੱਲੀਏ ਇੱਥੋਂ। ਤੇ ਬਾਕੀ ਥੱਕਣ ਵਾਲਾ ਕੰਮ ਵੀ ਹੈ ਯਾਰ, ਕਾਫੀ ਤੁਰ ਲਿਆ ਸੀ। ਹਾਲੇ ਕਿ ਅਸੀਂ ਉਹ ਜਿਹੜੇ ਬੈਟਰੀ ਵਾਲੀਆਂ ਗੱਡੀਆਂ ਦੀਆਂ ਨਾ ਉਹ ਉਹ ਕਰਵਾ ਲਈ ਸੀਗੀ, ਇੱਕ ਥਾਂ ਤੋਂ ਦੂਸਰੀ ਥਾਂ 'ਤੇ ਜਾਣਾ ਹੁੰਦਾ ਨਾ, ਅਸੀਂ ਉਸ 'ਤੇ ਬੈਠ ਜਾਂਦੇ ਹਾਂ। ਤੇ ਸਾਡੀ ਹਜੇ ਅਸੀਂ ਘੱਟ ਤੁਰੇ ਹਾਂ, ਤੇ ਫਿਰ ਵੀ ਦੇਖ ਲਓ ਬੱਚੇ ਥੱਕ ਗਏ ਆ। ਤੇ ਯਾਨੀ ਕਿ ਕਾਫੀ ਵੱਡਾ ਚਿੜੀਆ ਘਰ ਹੈ ਇਹ, ਬਹੁਤ ਵੱਡਾ।
ਉਧਰ ਜਾ ਕੇ ਮੋਰ ਦੀ ਵੀਡੀਓ ਬਣਾ ਲਿਓ, ਨੇੜੇ ਆ।
ਤੇ ਸਾਹਮਣੇ ਇੱਕ ਮੋਰ ਭਾਜੀ ਹੈ,
ਮੋਰ ਭਾਜੀ ਕੋਲੇ ਆਪਾਂ ਚੱਲਦੇ ਆ।
ਮੋਰ ਭਾਜੀ ਦੇਖਦੇ ਆ ਫਰੇਮ ਚ ਆਉਂਦੇ ਆ ਕਿ ਨਹੀਂ।
ਭੱਜ ਗਿਆ, ਪਰ ਦੇਖ ਕੇ ਉਹਨੂੰ ਪਤਾ ਲੱਗ ਜਾਂਦਾ ਦੂਰੋਂ ਹੀ, ਤੇ ਦੇਖ ਕੇ ਭੱਜ ਜਾਂਦੇ ਆ।
ਯਾਰ ਬਹੁਤ ਸੋਹਣਾ ਲੱਗ ਰਿਹਾ ਮੋਰ।
ਆਪਾਂ ਨੇੜੇ ਚੱਲਦੇ ਆ ਨਾ।
ਪਰ ਸਾਡੇ ਨੇੜੇ ਜਾਣ ਤੋਂ ਪਹਿਲਾਂ ਹੀ ਇਹਨੇ ਦਰਖਤਾਂ ਦੇ ਓਹਲੇ ਹੋ ਜਾਣਾ।
ਫੁਰ ਹੋਇਆ ਨਾ।
ਬਸ ਦੂਰੋਂ ਦੇਖ ਸਕਦੇ ਹਾਂ ਆਪਾਂ ਇਹਨਾਂ ਨੂੰ।
इस बेचारे का कोई कसूर नहीं।
ਉਹ
ਤੇ ਇੱਧਰ ਕੁਝ ਹੋਰ ਜਾਨਵਰ ਹੈ ਜੀ, ਹਿਰਨ, ਇੱਧਰ ਭੱਜੇ ਫਿਰਦੇ ਆ।
ਬਾਰਾ ਸਿੰਘਾ
ਤੇ ਇੱਧਰ ਹੋਰ ਵੀ ਕਾਫੀ ਜਾਨਵਰ ਰੱਖੇ ਹੋਏ ਆ ਜੀ। ਗਾਵਾਂ ਦੀਆਂ ਲੱਗਦਾ ਇਹ ਉਹ ਪਹਾੜੀ ਮੱਝਾਂ ਲੱਗ ਰਹੀਆਂ ਇੱਧਰ। ਤੇ ਇੱਧਰ ਕੁਝ ਹੋਰ ਪੰਛੀ ਹੈ ਜੀ, ਤੇ ਨਾਲ ਇੱਕ crocodile ਆਰਾਮ ਫਰਮਾ ਰਿਹਾ।
ਤਾਂ ਹੁੰਦਾ crocodile.
ਹੂੰ ਸੁੱਤਾ ਹੋਇਆ ਇੱਧਰ। ਹਾਂ, ਇਹਨੇ ਇਹਨਾਂ ਨਾਲ ਦੋ- ਦੋਸਤੀ ਕੀਤੀ ਹੋਈ ਇਹਨੇ Crocodile ਨੇ ਪੰਛੀਆਂ ਨਾਲ।
ਕਿੰਨੇ?
ਦੋਸਤੀ ਕਹਿ ਸਕਦੇ ਆ, ਕੋਈ ਸਮਝੌਤਾ ਕਹਿ ਸਕਦੇ ਆ, ਕੋਈ ਖਾਸ ਗੱਲ ਵੀ ਨਹੀਂ, ਸਮਝੌਤਾ ਹੋਣਾ। ਅੱਜ ਕੱਲ੍ਹ ਪੋਲੀਟੀਕਲ ਪਾਰਟੀਆਂ ਦਾ ਨਹੀਂ ਪਤਾ ਲੱਗਦਾ ਕਿਹੜੀ ਕਿਹੜੀ ਪਾਰਟੀ ਵਾਲਾ ਕਿੱਧਰ ਚਲਾ ਜਾਂਦਾ, ਕਿੱਧਰ ਸਮਝੌਤਾ ਹੋ ਜਾਂਦਾ।
पार्टी बदल लिया साला।
ਤੇ ਇੱਧਰ ਕਿੰਨੀਆਂ ਸੋਹਣੀਆਂ ਸੋਹਣੀਆਂ ਬੱਤਖਾਂ ਪਾਣੀ 'ਚ ਤੈਰ ਰਹੀਆਂ ਤੇ ਇਹਨਾਂ ਨੇ ਪੂਰੀ ਰੌਣਕ ਲਾਈ ਹੋਈ ਹੈ। ਤੇ ਜਿਵੇਂ ਜਿਵੇਂ ਸ਼ਾਮ ਹੋਈ ਜਾਂਦੀ ਹੈ, ਇੱਥੋਂ ਦਾ ਮਾਹੌਲ ਨਾ ਹੋਰ ਵੀ ਸੋਹਣਾ ਹੋਈ ਜਾਂਦਾ, ਤੇ ਕਿਉਂਕਿ ਠੰਡਕ ਹੋਈ ਜਾਂਦੀ ਹੈ, ਠੰਡਾ ਹੋਈ ਜਾਂਦਾ ਮੌਸਮ ਸ਼ਾਮ ਦੇ ਨਾਲ ਨਾਲ, ਤੇ ਮੌਸਮ ਰੰਗੀਨ ਹੋਈ ਜਾਂਦਾ। ਬਹੁਤ ਹੀ ਸੋਹਣਾ ਦ੍ਰਿਸ਼ ਹੈ ਯਾਰ ਇੱਥੇ।
ਇਹ ਕਾਫੀ ਵੱਡੀ ਲੇਕ ਬਣਾਈ ਹੋਈ ਹੈ ਇਹ। ਆ ਆ ਜਿੱਥੇ ਆ ਵੱਜਣਗੇ ਤੇਰੇ।
ਇੱਧਰਲੇ ਪਾਸੇ ਸੋਹਣੀ, ਬਹੁਤ ਹੀ ਸੋਹਣੀ ਪੇਂਟਿੰਗ ਕੀਤੀ ਹੋਈ ਹੈ ਸ਼ੇਰਾਂ ਦੀ। ਤੇ ਇੱਧਰਲੇ ਪਾਸੇ ਬਹੁਤ ਸੋਹਣੇ ਯਾਰ ਫੁੱਲ ਬੂਟੇ ਲਾਏ ਹੋਏ ਆ। Welcome to Chhatbir zoo. ਸਾਰਾ ਇਹ ਗਮਲੇ ਲਾ ਲਾ ਕੇ ਸੈੱਟ ਕੀਤਾ ਹੋਇਆ, ਬਹੁਤ ਸੋਹਣਾ ਲੱਗ ਰਿਹਾ।
ਜਪ ਆਪਾਂ ਦੀ ਵੀਡੀਓ ਬਣਾ।
ਤੇ ਇੱਧਰਲੇ ਪਾਸੇ ਆ ਗਈ ਸੀ ਐਗਜ਼ਿਟ, ਤੇ ਅਸੀਂ ਹੋਣ ਲੱਗੇ ਹਾਂ ਐਗਜ਼ਿਟ ਤੋਂ। ਬਾਏ ਬਾਏ ਸਾਰੇ ਜਾਨਵਰਾਂ ਨੂੰ ਸਾਡੇ ਵੱਲੋਂ। ਬਹੁਤ ਸੋਹਣੇ ਦਰਖਤ ਲਾਏ ਹੋਏ ਆ, ਮਾਹੌਲ ਬਹੁਤ ਸੋਹਣਾ ਬਣਿਆ ਹੋਇਆ ਇਸ ਵੇਲੇ। ਤੇ ਪਰ ਇਹ ਸ਼ਾਮ ਨੂੰ ਪੰਜ ਵਜੇ ਇੱਥੇ ਐਂਟਰੀ ਬੰਦ ਕਰ ਦਿੰਦੇ ਆ ਤੇ ਛੇ ਸਾਢੇ ਛੇ ਵਜੇ ਸਾਰਿਆਂ ਨੂੰ ਬਾਹਰ ਕੱਢ ਦਿੰਦੇ ਆ ਇੱਥੋਂ। ਇੱਧਰ ਫੂਡ ਪਲਾਜ਼ਾ ਓਪਨਿੰਗ ਸੂਨ। ਤੇ ਅਸੀਂ ਯਾਰ ਸਾਰਾ ਹੁਣ ਚਿੜੀਆ ਘਰ ਦੇਖ ਲਿਆ ਹਨਾ, ਮੋਟੀਆਂ ਮੋਟੀਆਂ ਜੋ ਮੇਨ ਮੇਨ ਆਈਟਮਾਂ ਸੀਗੀਆਂ, ਜੋ ਜਾਨਵਰ ਦੀ ਮੇਨ ਮੇਨ, ਅਸੀਂ ਸਾਰੇ ਉਹ ਦੇਖ ਲਏ, ਸਾਰੇ ਵਿਜ਼ਿਟ ਕਰ ਲਏ ਆ। ਤੇ ਹੁਣ ਅਸੀਂ ਚਿੜੀਆ ਘਰ ਤੋਂ ਬਾਹਰ ਜਾ ਰਹੇ ਹਾਂ।
A few moments later.
ਆ ਗਏ ਅਸੀਂ ਚਿੜੀਆ ਘਰ ਤੋਂ ਯਾਰ ਬਾਹਰ ਆ ਗਏ ਹਾਂ। ਤੇ ਸਾਨੂੰ ਤਿੰਨ ਚਾਰ ਘੰਟੇ ਹੋ ਗਏ ਇੱਥੇ ਘੁੰਮਦਿਆਂ ਘੁੰਮਦਿਆਂ, ਤੇ ਹੁਣ ਤਸੱਲੀ ਹੋ ਗਈ ਆ, ਲੱਤਾਂ ਜਵਾਬ ਦੇ ਚਲੀਆਂ। ਕੁੱਲ ਮਿਲਾ ਕੇ ਟੂਰ ਸਾਡਾ ਵਧੀਆ ਰਿਹਾ ਇਹ। ਤੇ ਸਭ ਤੋਂ ਵਧੀਆ ਸਾਨੂੰ ਉੱਥੇ ਜੋ dinosaur ਪਾਰਕ ਸੀ ਨਾ, ਉਹ ਬਹੁਤ ਸੋਹਣਾ ਲੱਗਿਆ ਯਾਰ, ਤੇ ਬਹੁਤ ਹੀ ਸੋਹਣਾ ਮੇਨਟੇਨ ਕੀਤਾ ਹੋਇਆ ਤੇ ਬਹੁਤ ਹੀ ਸੋਹਣੇ ਸੋਹਣੇ dinosaur ਦੇ ਮਾਡਲ ਬਣਾਏ ਹੋਏ ਆ ਤੇ ਬਿਲਕੁਲ ਰੀਅਲ ਲੱਗਦੇ ਆ।
ਤੇ ਉਹ ਬਿਲਕੁਲ ਰੀਅਲ ਲੱਗਦੇ ਆ, ਸਹੀ ਹੈ, ਬਿਲਕੁਲ ਹੀ ਵਧੀਆ ਲੱਗਦੇ ਆ।
ਤੇ ਹਾਂਜੀ ਹਾਂ, ਉਹ lion safari ਸੀ ਯਾਰ, ਉਹ ਠੀਕ ਠਾਕ ਜਿਹੀ ਲੱਗੀ ਸਾਨੂੰ, ਕਿਉਂਕਿ ਉਹਦੇ 'ਚ ਦੋ ਕੁ ਸ਼ੇਰ ਸੀਗੇ ਤੇ ਬਾਕੀ ਸਾਰੇ ਮੋਰ ਹੀ ਮੋਰ ਸੀਗੇ ਤੇ ਹੋਰ ਕੁਝ ਜ਼ਿਆਦਾ ਦੇਖਣ ਨੂੰ ਨਹੀਂ ਮਿਲਿਆ। ਉਹਦਾ ਵਾਤਾਵਰਨ ਯਾਰ ਸ਼ਹਿਰ ਤੋਂ ਦੂਰ ਹੈ ਨਾ, ਭੀੜ ਭੜੱਕੇ ਤੋਂ ਦੂਰ, ਸ਼ਾਂਤ, ਵਧੀਆ ਗ੍ਰੀਨਰੀ ਗ੍ਰੀਨਰੀ ਹੈ ਨਾ, ਜੀ ਜੀ ਬਹੁਤ ਲੱਗਦਾ। ਜੇ ਬੰਦੇ ਕੋਲ ਖੁੱਲ੍ਹਾ ਟਾਈਮ ਹੈ ਤੇ ਇੱਥੇ ਆ ਕੇ ਜ਼ਰੂਰ ਇੰਜੋਏ ਕਰੋ ਯਾਰ। ਤੇ ਅਸੀਂ ਤਾਂ ਇਹੀ ਸੁਝਾਅ ਦਿੰਦੇ ਹਾਂ, ਜੇ ਤੁਹਾਡੇ ਨਾਲ ਬੱਚੇ ਹੈਗੇ ਛੋਟੇ ਤੇ ਉਹਨਾਂ ਨੂੰ ਤਾਂ ਜ਼ਰੂਰ ਇੱਥੇ ਘੁਮਾਓ, ਕਿਉਂਕਿ ਇੱਥੇ ਯਾਰ ਦੇਖਣ ਵਾਲੀਆਂ ਬਹੁਤ ਚੀਜ਼ਾਂ ਨੇ। ਆਪਾਂ ਟੀ ਵੀ 'ਤੇ ਦੇਖ ਸਕਦੇ ਹਾਂ, ਮੋਬਾਇਲ 'ਤੇ ਦੇਖ ਸਕਦੇ ਹਾਂ, ਪਰ ਜੋ ਰੀਅਲ ਦੇ ਵਿੱਚ ਦੇਖ ਕੇ ਯਾਰ ਆਪਾਂ ਨੂੰ ਫੀਲਿੰਗ ਆਉਂਦੀ ਹੈ ਨਾ, ਉਹ ਰੀਅਲ ਰੀਅਲ ਹੀ ਹੁੰਦੀ ਹੈ। ਮੋਬਾਇਲ ਟੀ ਵੀ ਦੇ ਵਿੱਚ ਨਹੀਂ ਇੰਨਾ ਮਜ਼ਾ ਆਉਂਦਾ।
ਮੰਮਾ, ਮੈंने ਬਾਂਦਰ ਤਾਂ ਦੇਖੇ ਹੀ ਨਹੀਂ।
ਤੁਸੀਂ ਹੈਗੇ ਤਾਂ ਹੈ।
ਹਾਂ, ਵੀ ਜੇ ਕੋਈ ਪਾਰਟ ਰਹਿ ਗਿਆ ਹੋਵੇ, ਅਸੀਂ ਕਹਿ ਨਹੀਂ ਸਕਦੇ ਕੁਛ। ਤੇ ਵੈਸੇ ਤਕਰੀਬਨ ਤਾਂ ਅਸੀਂ ਸਾਰਾ ਘੁੰਮ ਹੀ ਲਿਆ।
ਅਖੀਰ 'ਤੇ ਸਾਡੇ ਬੱਚੇ ਕਾਹਲੀ ਜ਼ਿਆਦਾ ਕਰਨ ਲੱਗ ਪਏ ਸੀਗੇ ਤੇ ਫਿਰ
ਹਰਮਨ ਬਹੁਤ ਜ਼ਿਆਦਾ ਥੱਕ ਗਿਆ ਸੀ, ਕਹਿੰਦਾ ਬਸ ਹੁਣ। ਇਹ ਥੱਕੇ ਨਹੀਂ, ਦਰਅਸਲ ਹੁਣ ਕਹਿੰਦੇ ਅਲਾਂਟੇ ਮਾਲ ਚਲੋ, ਹੁਣ ਹੋਰ ਕਿਤੇ ਸਾਨੂੰ ਘੁਮਾਓ।
ਨਹੀਂ, ਹੁਣ ਹੁਣ ਉਹਨਾਂ ਨੂੰ ਕਿਤੇ ਨਹੀਂ ਲੈ ਕੇ ਆਉਂਦੇ। ਉਹਨਾਂ ਨੂੰ ਹੁਣ ਅਸੀਂ ਇੱਥੇ ਆਪਣੇ ਰਿਸ਼ਤੇਦਾਰ ਹੈਗੇ, ਅਸੀਂ ਉਹਨਾਂ ਦੇ ਘਰੇ ਰਵਾਂਗੇ ਰਾਤ ਤੇ ਇੱਥੇ ਜਾ ਕੇ ਪਹਿਲਾਂ ਆਰਾਮ ਕਰਦੇ ਹਾਂ, ਕਿਉਂਕਿ ਅਸੀਂ ਸਵੇਰ ਦੇ ਚੱਲੇ ਹੋਏ ਹਾਂ ਘਰੋਂ, ਇਹ ਸਫ਼ਰ ਦੇ ਵਿੱਚ ਥੱਕ ਗਏ ਹਾਂ ਤੇ ਹੁਣ ਇੱਥੇ ਚਿੜੀਆ ਘਰ ਘੁੰਮ ਲਿਆ, ਹੋਰ ਥਕਾਵਟ ਹੋ ਗਈ ਹੈ ਤੇ ਹੁਣ ਉਹਨਾਂ ਘਰੇ ਜਾ ਕੇ ਅਸੀਂ ਆਰਾਮ ਕਰਾਂਗੇ।
ਸਾਡੀ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੀ ਵੀਡੀਓ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਤਦ ਤੱਕ ਲਈ ਸਤਿ ਸ੍ਰੀ ਅਕਾਲ।